ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota, ਜਾਣੀ ਇੰਡੀਅਨ ਪੀਪਲ ਚੈਨਲ ਸਾਡਾ ਨਾਮ ਸੀ ਜਿਹੜਾ ਪਹਿਲਾਂ। ਅਸੀਂ ਜਿਵੇਂ ਵੱਖ-ਵੱਖ ਮੁੱਦਿਆਂ ਦੇ ਉੱਤੇ ਗੱਲ ਕਰਦੇ ਰਹਿੰਦੇ ਹਾਂ। ਪਿਛਲੀਆਂ ਵੀਡੀਓ ਦੇ ਵਿੱਚ ਆਪਾਂ Majhbi sikh ਭਾਈਚਾਰੇ ਨਾਲ ਸੰਬੰਧਿਤ 12.5% ਐਕਟ ਦੇ ਉੱਤੇ ਗੱਲ ਕੀਤੀ। ਉਸ ਤੋਂ ਬਾਅਦ ਯੂਨੀਵਰਸਿਟੀ ਨਾਲ ਵੀਡੀਓ ਦਿਖਾਈ, ਤਾਂ ਜੋ ਅਸੀਂ ਐਜੂਕੇਸ਼ਨਲ ਵੀਡੀਓ ਦਿਖਾਈ। ਇਸ ਤਰ੍ਹਾਂ ਵੱਖ-ਵੱਖ ਮੁੱਦਿਆਂ ਦੇ ਉੱਤੇ ਗੱਲਾਂ ਕਰਾਂਗੇ। ਅੱਜ ਫੇਰ ਆਪਾਂ ਜਿਵੇਂ ਪਹਿਲਾਂ ਵੀਡੀਓ 'ਚ ਕਹਿੰਦੇ ਹੁੰਦੇ ਆ ਕਿ ਸਾਡੀ ਵੀਡੀਓ ਸਿਰਫ ਮਜ਼੍ਹਬੀ ਸਿੱਖਾਂ ਲਈ ਹੈ, ਅੱਜ ਦੀ ਵੀਡੀਓ ਵੀ ਸਿਰਫ Majhbi sikh ਭਾਈਚਾਰੇ ਲਈ ਹੀ ਹੈ। ਬਾਕੀ ਵੀ ਦੇਖ ਸਕਦੇ ਆ, ਕੋਈ ਦਿੱਕਤ ਨਹੀਂ, ਸਾਨੂੰ ਕਿਸੇ ਤੇ ਆਬਜੈਕਸ਼ਨ ਨਹੀਂ ਹੈ, ਪਰ ਮੈਂ Majhbi sikh ਕਮਿਊਨਿਟੀ ਨੂੰ ਵਿਸ਼ੇਸ਼ ਤੌਰ ਤੇ ਕਹਿਣਾ ਕਿ ਇਸ ਵੀਡੀਓ ਦੇ ਉੱਤੇ ਧਿਆਨ ਦੇਣ। ਅੱਜ ਅਸੀਂ ਤਿੰਨ ਗੱਲਾਂ ਦੇ ਉੱਤੇ ਗੱਲ ਕਰਾਂਗੇ, ਤਿੰਨ ਵਿਸ਼ਿਆਂ ਦੇ ਉੱਤੇ ਗੱਲ ਕਰਾਂਗੇ। ਇੱਕ ਹੈ ਲੋਕ ਸਭਾ ਦੀ Election, ਦੂਸਰੀ ਪੰਚਾਇਤੀ ਚੋਣ ਤੇ ਤੀਸਰਾ ਹੈ 12.5%। ਸੋ ਦੋਸਤੋ, ਹੁਣ ਵਿਸਤਾਰ ਨਾਲ ਗੱਲ ਕਰਦੇ ਹਾਂ। ਉਮੀਦ ਆ ਤੁਸੀਂ ਇਸ ਵੀਡੀਓ ਨੂੰ ਪ੍ਰੋਪਰ ਸੁਣੋਗੇ, ਪੂਰੇ ਧਿਆਨ ਨਾਲ ਸੁਣੋਗੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋਗੇ, ਵੱਧ ਤੋਂ ਵੱਧ ਸ਼ੇਅਰ ਕਰੋਗੇ। ਦੋਸਤੋ, ਜਿਵੇਂ ਪਿਛਲੀ ਵਾਰੀ ਗੱਲ ਕੀਤੀ ਸੀ ਕਿ ਸਾਡਾ ਜਿਹੜਾ ਸਮਾਜ ਦੇ ਵਿੱਚ ਸਾਡੇ ਐਸਸੀ Majhbi sikh ਭਾਈਚਾਰੇ ਦੀ, Valmiki ਭਾਈਚਾਰੇ ਦੀ ਗਿਣਤੀ ਉਹ 40 ਲੱਖ ਤੋਂ ਉੱਪਰ ਹੈ, 43-44 ਲੱਖ ਦੇ ਲਗਭਗ ਬਣਦੀ ਆ, ਪਰ ਸਾਡੇ ਕੋਲੇ ਸਬਸਕ੍ਰਾਈਬਰ ਬਹੁਤ ਘੱਟ ਨੇ। ਜੇ ਤੁਹਾਨੂੰ ਸਿਰਫ 1% ਵੀ ਸਬਸਕ੍ਰਾਈਬਰ ਮਿਲ ਜਾਣ ਸਾਡੀ ਕਮਿਊਨਿਟੀ ਦੇ, ਤੇ ਖਾਸ ਤੌਰ ਤੇ ਨੌਜਵਾਨ ਸਬਸਕ੍ਰਾਈਬਰ ਮਿਲ ਜਾਣ, ਤਾਂ ਬਹੁਤ ਬਹੁਤ ਧੰਨਵਾਦ ਹੋਊਗਾ। ਸਾਨੂੰ ਲਗਭਗ 40,000 ਸਬਸਕ੍ਰਾਈਬਰ ਚਾਹੀਦੇ ਨੇ ਤਾਂ ਜੋ ਅਸੀਂ ਆਪਣੀ ਗੱਲ ਨੂੰ ਪ੍ਰੋਪਰ ਤਰੀਕੇ ਨਾਲ ਸਾਡੇ ਭਾਈਚਾਰੇ ਤੱਕ ਪਹੁੰਚਾ ਸਕੀਏ, ਇਹਨਾਂ ਦੀ ਡਿਵੈਲਪਮੈਂਟ ਦੇ ਲਈ ਹਰ ਤਰ੍ਹਾਂ ਅਸੀਂ ਕੰਮ ਕਰ ਸਕੀਏ। ਅਸੀਂ ਸਮਰਪਿਤ ਹਾਂ ਇੰਡੀਅਨ ਪੀਪਲ ਚੈਨਲ ਆਪ ਜੀ ਦੇ ਲਈ, ਕੌਮ ਦੇ ਬਿਹਤਰੀਨ ਪ੍ਰਦਰਸ਼ਨ ਦੇ ਲਈ ਅਸੀਂ ਕੋਸ਼ਿਸ਼ ਕਰਾਂਗੇ। Ip lachhman sahota ਤੁਹਾਡਾ ਵੀਰ ਆਪਣਾ ਤੁਹਾਡੇ ਲਈ ਹਰ ਤਰ੍ਹਾਂ ਦੀ ਨੌਲੇਜ ਲੈ ਕੇ ਆਊਗਾ ਤੇ ਤੁਹਾਡੇ ਤੋਂ ਸਹਿਯੋਗ ਵੀ ਮੰਗਾਂਗੇ। ਕੋਈ ਵੀ ਕੰਮ ਬਿਨਾਂ ਸਹਿਯੋਗ ਤੇ ਸਮਾਜ ਦੇ ਸਹਿਯੋਗ ਤੋਂ ਬਿਨਾਂ ਨਹੀਂ ਸਿਰੇ ਚੜ੍ਹਦਾ। ਆਹ ਜੋ ਸਾਡਾ ਘਰ ਹੈ ਜਾਂ ਸਾਡਾ ਰੂਮ ਹੈ ਜਾਂ ਜੋ ਵੀ ਇੱਥੇ ਡੈਕੋਰੇਟ ਕੀਤਾ ਹੋਇਆ ਸਮਾਨ, ਇਹ ਮੇਰਾ ਨਿੱਜੀ ਪ੍ਰਾਪਰਟੀ ਹੈ, ਪਰ ਜੋ ਮੈਂ ਸਮਾਜ ਲਈ ਕੰਮ ਕਰਨਾ, ਸਾਨੂੰ ਇੰਸਟਰੂਮੈਂਟ ਚਾਹੀਦੇ ਨੇ, ਸਮਾਜ ਨੂੰ ਦਿਖਾਉਣ ਦੇ ਲਈ ਇੱਕ ਟੀਮ ਚਾਹੀਦੀ ਹੈ, ਤਾਂ ਉਹਦੇ ਲਈ ਮੈਨੂੰ ਸਮਾਜ ਦੇ ਲੋਕਾਂ ਦਾ, ਜਿਹੜੇ ਸਮਰੱਥ ਲੋਕ ਆ, ਉਹਨਾਂ ਦਾ ਸਹਿਯੋਗ ਚਾਹੀਦਾ। ਇਸ ਲਈ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਤੁਸੀਂ ਵੱਧ ਤੋਂ ਵੱਧ ਆਰਥਿਕ ਸਹਾਇਤਾ ਭੇਜੋ। ਸਾਡੀ ਆਰਥਿਕ ਸਹਾਇਤਾ ਦੇ ਵਿੱਚ ਤੁਸੀਂ ਲੰਬੀ ਚੌੜੀ ਨਹੀਂ ਹੈ, ਕੋਈ ਭਰਾ ਸਾਡਾ 50 ਰੁਪਈਏ ਵੀ ਸਾਨੂੰ ਮਦਦ ਕਰ ਸਕਦਾ, ਕੋਈ 100 ਕਰ ਸਕਦਾ, ਕੋਈ 200 ਕਰ ਸਕਦਾ, ਕੋਈ 1000, 500, ਜਿੰਨਾ ਵੀ ਤੁਸੀਂ ਚਾਹੋ। ਅਸੀਂ ਕਹਿੰਦੇ ਹਾਂ ਵੀ ਸਾਨੂੰ 50 ਰੁਪਈਏ ਵਾਲੇ ਵੀਰ ਵੱਧ ਚਾਹੀਦੇ ਨੇ, ਤੋਂ ਲਗਾਤਾਰ ਤਾਂ ਜੋ ਸਾਡੀਆਂ ਵੀਡੀਓ ਦੇਖਦੇ ਰਹਿਣ। ਅਸੀਂ ਉਹ ਪੈਸਾ ਤੁਹਾਡਾ ਟੈਕਨੀਕਲ ਟੀਮ ਤੇ ਲਾਵਾਂਗੇ ਤੇ ਆਪਣੇ ਇੰਸਟਰੂਮੈਂਟਾਂ ਤੇ ਲਾਵਾਂਗੇ।
ਸੋ ਤੁਹਾਨੂੰ ਕਈ ਔਰ QR code ਵੀ ਦੇਵਾਂਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵਿਸਥਾਰ ਨਾਲ ਆਪਣੇ ਤਿੰਨੇ ਮੁੱਦਿਆਂ ਤੇ। ਸਭ ਤੋਂ ਪਹਿਲਾਂ ਸਾਥੀਓ 12.5% ਦੀ ਗੱਲ ਕਰਦੇ ਹਾਂ। 12.5% ਰਾਖਵਾਂਕਰਨ ਦੀ ਜਿਹੜੀ ਹੈ ਤਰੀਕ ਅੱਗੇ ਆ ਗਈ ਹੈ, ਕਿਉਂਕਿ ਪਿਛਲੀ 17 ਤਰੀਕ ਨੂੰ ਜਨਵਰੀ ਨੂੰ ਸਾਡੀ ਉੱਥੇ ਜਿਹੜਾ ਹੈ ਤਰੀਕ ਅੱਗੇ ਪੈ ਜਾਣੀ ਸੀ, ਹੀਅਰਿੰਗ ਨਹੀਂ ਹੋਈ, ਉਸ ਦਾ ਨੋਟੀਫਿਕੇਸ਼ਨ ਹੋ ਚੁੱਕਿਆ ਸੀ। ਉਸ ਤੋਂ ਬਾਅਦ ਜਿਹੜਾ ਹੈ ਭਾਈਚਾਰਾ ਫੇਰ ਪੂਰੀ ਕਾਇਮ ਹੋ ਕੇ ਜਿਹੜੇ ਸਾਡੇ ਆਗੂ ਸਾਹਿਬਾਨ ਨੇ 12.5% ਬਚਾਓ ਸੰਘਰਸ਼ ਮੋਰਚਾ ਡਾਕਟਰ ਕਸ਼ਮੀਰ ਸਿੰਘ ਖੁੰਡਾ ਜੀ ਤੇ ਉਹਨਾਂ ਦੀ ਟੀਮ ਲੱਗੀ ਹੋਈ ਆ, ਉਹ ਪੂਰੀ ਤਰ੍ਹਾਂ ਸਤਰਕ ਆ, ਵੱਡੇ ਪੱਧਰ ਤੇ ਕਮਿਊਨਿਟੀ ਨੂੰ ਉਹਨਾਂ ਨੂੰ ਸਹਾਇਤਾ ਭੇਜੀ ਆ, ਧੰਨਵਾਦ ਕਰਦੇ ਆ ਔਰ ਚਾਹੀਦਾ ਵੀ ਹੈ। ਪਰ ਹੁਣ ਗੱਲ ਇਹ ਆ ਕਿ ਜਨ ਜਾਗਰੂਕਤਾ ਦੀ ਲੋੜ ਸੀ। ਮੈਂ ਕਸ਼ਮੀਰ ਸਿੰਘ ਖੁੰਡਾ ਜੀ ਨੂੰ ਕਈ ਵਾਰੀ ਕਿਹਾ ਕਿ ਸਾਨੂੰ 12.5% ਦੇ ਮੁੱਦੇ ਨੂੰ ਲੈ ਕੇ ਸਾਡੇ ਸਮਾਜ ਨੂੰ ਇਕੱਠੇ ਕਰਨਾ ਚਾਹੀਦਾ, ਕਿਉਂਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਦੀ ਬਿਹਤਰੀ ਲਈ, ਕੌਮ ਦੇ ਬਿਹਤਰੀਨ ਭਵਿੱਖ ਦੇ ਲਈ ਅਸੀਂ ਕੁਝ ਕਰ ਸਕੀਏ, ਜਿਹਦੇ ਕਰਕੇ ਸਾਨੂੰ ਜਿਸ ਤਰ੍ਹਾਂ ਕਿਸਾਨਾਂ ਦੀਆਂ 18 ਜਥੇਬੰਦੀਆਂ, 31 ਜਥੇਬੰਦੀਆਂ ਸੌਰੀ, ਇਕੱਠੀਆਂ ਹੋ ਕੇ ਦਿੱਲੀ ਮੋਰਚੇ 'ਚ ਲੜ ਸਕਦੀਆਂ, ਤਾਂ Valmiki Majhbi sikh ਭਾਈਚਾਰੇ ਦੇ ਜਿੰਨੇ ਵੀ ਗਰੁੱਪ ਨੇ, ਜਿੰਨੇ ਵੀ ਸੰਗਠਨ ਆ, ਉਹ ਇਕੱਠੇ ਹੋ ਕੇ 12.5% ਨੂੰ ਬਚਾਉਣ ਦੀ ਗੱਲ ਕਰਨ ਵਾਲੇ 12.5% ਦਾ ਲਾਹਾ ਕਿਵੇਂ ਲੈਤਾ ਜਾ ਸਕਦਾ, ਇਸ ਤੇ ਗੱਲ ਕਰਨ। ਉਸ ਤੋਂ ਬਾਅਦ ਸਾਡੀ ਜਿਹੜੀ ਆਰਥਿਕਤਾ ਨੂੰ, ਸਾਡੇ ਰਾਜਨੀਤਿਕ ਤੇ ਸਾਡਾ ਸਮਾਜਿਕ ਰੁਤਬਾ ਚੱਕਣ ਦੇ ਲਈ ਅਸੀਂ ਇੱਕ ਹੋਈਏ, ਇਸ ਗੱਲਾਂ ਦੇ ਉੱਤੇ ਵੀ ਅਸੀਂ ਗੱਲਾਂ ਕਰਨੀਆਂ ਬਣਦੀਆਂ ਨੇ। ਜਿਵੇਂ ਕਹਿੰਦੇ ਨੇ ਵੀ ਬੂਹੇ ਢੁੱਕੀ ਜੰਨ ਤੇ ਬੰਨੂ ਕੁੜੀ ਦੇ ਕੰਨ, ਉਹ ਗੱਲ ਸਾਡੇ ਸਮਾਜ ਨਾਲ ਹੋ ਜਾਂਦੀ ਹੈ। ਪਹਿਲੀ ਵਾਰ ਹੋਈ ਹੈ ਜਦੋਂ 12.5% ਦੀ ਤਿਆਰੀ ਅਸੀਂ ਕੁਝ ਸਮਾਂ ਪਹਿਲਾਂ ਕਰ ਲਈ ਸੀ, ਪਰ ਜਿਹੜੇ ਹੋਰ ਤਤਕਾਲੀ ਦੋ ਮੁੱਦੇ ਨੇ ਜਿੱਥੇ ਸਾਡੀ ਹੋਂਦ ਪ੍ਰਦਰਸ਼ਿਤ ਹੋਣੀ ਆ, ਸਾਡਾ ਏਕਾ ਪ੍ਰਦਰਸ਼ਿਤ ਹੋਣਾ, ਜਾਂ ਫਿਰ ਜੇ ਅਸੀਂ ਨਹੀਂ ਇਕੱਠੇ ਹੋਏ ਤਾਂ ਫਿਰ ਸਾਨੂੰ ਫੇਰ ਛਿੱਤਰ ਜਿਵੇਂ ਅਸੀਂ ਪਹਿਲਾਂ ਤੋਂ ਖਾਂਦੇ ਆ ਰਹੇ ਹਾਂ ਫੇਰ ਪੈਣੇ ਨੇ। ਉਹ ਹੈਗੀ ਹੁਣ ਤਤਕਾਲੀ ਸਮਾਂ ਜਿਹੜਾ ਉਹ ਸਭ ਤੋਂ ਭਖਦਾ ਸਮਾਂ ਹੈ। ਪੰਚਾਇਤੀ ਜਿਹੜੀਆਂ ਪਿੰਡਾਂ ਦੀਆਂ ਪੰਚਾਇਤੀ ਚੋਣਾਂ ਹੋਣ ਵਾਲੀਆਂ ਨੇ, ਪੰਚਾਇਤਾਂ ਭੰਗ ਕਰ ਦਿੱਤੀਆਂ ਨੇ ਸਰਕਾਰ ਨੇ, ਨਵੀਆਂ ਚੋਣਾਂ ਦਾ ਐਲਾਨ ਕਿਸੇ ਵੀ ਟਾਈਮ ਹੋ ਸਕਦਾ। ਉਸ ਤੋਂ ਬਾਅਦ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਵੀ ਕਿਸੇ ਵੀ ਟਾਈਮ ਹੋ ਸਕਦਾ, ਜਨਵਰੀ ਤੋਂ ਬਾਅਦ ਫਰਵਰੀ ਦੇ ਵਿੱਚ ਕਿਸੇ ਵੀ ਟਾਈਮ ਲੋਕ ਸਭਾ ਦਾ ਜਿਹੜਾ ਹੈ ਭੰਗ ਕਰਕੇ ਅਗਲੀ Election ਜਿਹੜਾ ਚੋਣ ਕਮਿਸ਼ਨ ਅਗਲੀ ਡੇਟ ਤੈਅ ਕਰ ਸਕਦਾ। ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਪੂਰੀ ਕੇਂਦਰ ਸਰਕਾਰ, ਪੂਰੀ ਸਾਡਾ ਜਿਹੜਾ ਆਪੋਜੀਸ਼ਨ ਆ, ਉਹਦੀਆਂ ਸਾਰੀਆਂ ਪਾਰਟੀਆਂ ਸਤਰਕ ਨੇ। ਪੂਰੇ ਦੇਸ਼ ਦੇ ਵਿੱਚ ਸਾਰੇ ਸੰਗਠਨ, ਸਾਰੀਆਂ ਰਾਜਨੀਤਿਕ ਧਿਰਾਂ ਪੂਰੀ ਤਰ੍ਹਾਂ ਚੌਕਸ ਨੇ ਕਿ ਸਾਡਾ ਵੱਧ ਤੋਂ ਵੱਧ ਅਸੀਂ, ਪਹਿਲੀ ਗੱਲ ਤਾਂ ਇਹ ਜਿਹੜੀ ਆਪੋਜੀਸ਼ਨ ਆ ਉਹ ਦੁਬਾਰਾ ਸੱਤਾ 'ਚ ਆਉਣ ਦੇ ਲਈ ਵੱਖ-ਵੱਖ ਸੰਗਠਨਾਂ ਨਾਲ, ਛੋਟੇ ਸੰਗਠਨਾਂ ਨਾਲ ਉਹ ਤਾਲਮੇਲ ਬਣਾ ਰਹੇ ਨੇ।
ਪਰ ਪੰਜਾਬ ਦੇ Majhbi sikh ਜਿਹੜਾ ਸਾਡਾ ਭਾਈਚਾਰਾ, ਵਾਲਮੀਕਨ ਭਾਈਚਾਰਾ, ਇਹ ਇਸ ਵਿਸ਼ੇ ਤੇ ਬਿਲਕੁਲ ਕੰਮ ਨਹੀਂ ਕਰ ਰਿਹਾ। ਸਾਡੇ ਸੰਗਠਨ 12.5% ਲਈ ਤਾਂ ਕੰਮ ਕਰ ਰਹੇ ਨੇ, ਨੌਕਰੀਆਂ ਬਚਾਉਣ ਦੇ ਲਈ। ਸਾਡਾ ਜਿਵੇਂ Valmiki Majhbi sikh ਮੁਲਾਜ਼ਮ ਮਜ਼ਦੂਰ ਏਕਤਾ ਫਰੰਟ ਕੰਮ ਕਰਦਾ ਹੈਗਾ ਲੁਧਿਆਣੇ ਏਰੀਏ ਦੇ ਵਿੱਚ, ਇਹਨਾਂ ਬਲਜਿੰਦਰ ਸਿੰਘ ਨਾਹਰ ਜੀ, ਜਰਨੈਲ ਸਿੰਘ ਸਹੋਤਾ ਹੋਣੀ, ਹੋਰ ਬਹੁਤ ਸਾਰੇ ਸਾਥੀ ਨੇ। ਇਸੇ ਤਰ੍ਹਾਂ ਹੀ ਵਿੱਕੀ ਪਰੋਚਾ ਹੋਣੇ ਸਾਥੀ ਨੇ ਸਾਡੇ ਧੂਰੀ ਤੋਂ, ਉਹਨਾਂ ਦੇ ਨਾਲ ਵੱਡੀ ਟੀਮ ਉਹਨਾਂ ਦੀ ਕੰਮ ਕਰਦੀ ਹੈ। ਇਸ ਤੋਂ ਬਾਅਦ ਸਾਡੇ ਜਿਹੜੇ ਹੈਗੇ 12.5% ਵਾਲੇ ਇਹ ਸਾਥੀ, ਸਾਡਾ ਟਰਸਟ ਹੈ, ਇਹ 12.5% ਨੂੰ ਬਚਾਉਣ ਵਾਸਤੇ ਤਾਂ ਕੰਮ ਕਰ ਰਹੇ ਆ, ਪਰ ਲੋਕ ਸਭਾ ਦੇ ਵਿੱਚ ਮਜ਼੍ਹਬੀ ਸਿੱਖਾਂ ਦੀ ਸ਼ਕਤੀ ਪ੍ਰਦਰਸ਼ਨ ਦੇ ਲਈ, ਮਜ਼੍ਹਬੀ ਸਿੱਖਾਂ ਦੀ ਪ੍ਰੋਪਰ ਭਾਗੀਦਾਰੀ ਲੈਣ ਦੇ ਲਈ ਇੱਥੇ ਗੱਲ ਨਹੀਂ, ਉਹ ਵੀ ਸਾਡਾ ਹਿੱਸਾ ਪਵੇ, ਇਸ ਤੇ ਗੱਲ ਬਿਲਕੁਲ ਨਹੀਂ ਕਰ ਰਹੇ। ਇਹ ਬੜੀ ਚਿੰਤਾ ਦੀ ਗੱਲ ਹੈ। ਔਰ ਜੇਕਰ ਅਸੀਂ ਰਾਜਨੀਤਿਕ ਹਾਜ਼ਰੀ ਨਹੀਂ ਲਵਾਵਾਂਗੇ, ਰਾਜਨੀਤੀ ਦੇ ਵਿੱਚ ਸਾਡੇ ਸਮਾਜ ਦਾ ਏਕਾ ਨਹੀਂ ਦਿਖਾਵਾਂਗੇ, ਤਾਂ ਸਾਥੀਓ ਕਿਸੇ ਵੀ ਸਰਕਾਰ ਨੇ ਸਾਡੇ ਕਮਿਊਨਿਟੀ ਦੇ ਵੈਲਫੇਅਰ ਲਈ ਬਣਦਾ ਜਿਹੜਾ ਹਿੱਸਾ ਉਹ ਨਹੀਂ ਦੇਣਾ। ਸਾਡੇ ਲੀਡਰਾਂ ਦੀ ਵੀ ਉਸ ਤਰ੍ਹਾਂ ਦੀ ਪੁੱਛ ਪੜਤਾਲ ਨਹੀਂ ਹੋਣੀ, ਚਾਹੇ ਉਹ ਸੱਤਾ ਦੇ ਵਿੱਚ ਰਹਿਣ। ਜਿਵੇਂ ਮੌਜੂਦਾ ਸਮੇਂ ਦੇ ਵਿੱਚ ਭਾਵੇਂ ਆਮ ਆਦਮੀ ਪਾਰਟੀ ਨੇ ਸਾਨੂੰ ਕੈਬਨਿਟ ਮੰਤਰੀ ਦੇ ਅਹੁਦੇ ਵੀ ਦੇ ਦਿੱਤੇ ਨੇ ਤੇ ਸਾਡੇ MLAਆਂ ਨੂੰ ਉਸ ਤਰ੍ਹਾਂ ਦੀ ਉਹਨਾਂ ਦੀ ਚੜ੍ਹਤ ਨਹੀਂ ਹੈ ਜਿਸ ਤਰ੍ਹਾਂ ਸਾਡੇ SC ਭਾਈਚਾਰੇ ਰਮਦਾਸੀਏ ਸਿੱਖਾਂ ਦੀ ਚੜ੍ਹਤ ਹੈ। ਸਾਨੂੰ ਸਬਕ ਲੈਣਾ ਚਾਹੀਦਾ। ਸਾਡੇ Majhbi sikh Valmiki ਸਮਾਜ ਬਿਲਕੁਲ ਨਹੀਂ ਰਮਦਾਸੀਏ ਸਿੱਖ ਭਰਾਵਾਂ ਤੋਂ ਸਬਕ ਨਹੀਂ ਲੈ ਰਿਹਾ। ਮਾਇਆਵਤੀ ਆਪਦੇ ਲੀਡਰਾਂ ਦੀ ਜਿਹੜੀ ਹੈਗੀ ਭੈਣ ਮਾਇਆਵਤੀ, ਉਹ ਕਦਰ ਕਰਵਾ ਦਿੰਦੀ ਹੈ, ਭਾਵੇਂ ਉਹ BJP ਤੋਂ ਡਰਦੇ ਹੋਏ। ਬਾਬੂ ਕਾਂਸ਼ੀ ਰਾਮ ਜੀ ਦਾ ਉਹਨਾਂ ਨੇ ਮਿਸ਼ਨ ਬਿਲਕੁਲ ਤਾਰਪੀਡੋ ਕਰ ਦਿੱਤਾ, ਕਿਉਂਕਿ ਬਾਬੂ ਜੀ ਨਹੀਂ ਸੀ ਚਾਹੁੰਦੇ ਕਿ ਸੱਤਾ ਤੋਂ ਉਹ ਕਿਸੇ ਕਿਸਮ ਦਾ ਜਿਹੜਾ ਘਪਲਾ ਕਰਨ ਤੇ ਉਹ ਦਿੱਲੀ ਦੀ ਸੱਤਾ ਪ੍ਰਾਪਤ ਕਰਨਾ ਚਾਹੁੰਦੇ ਸੀ। ਪਰ ਭੈਣ ਜੀਆਂ ਨੇ ਜਿਹੜਾ ਰਾਗ ਅਲਾਪਿਆ ਹੋਇਆ ਕਿ ਅਸੀਂ ਤਾਂ ਇਕੱਲੇ ਲੜਾਂਗੇ, ਜੇਕਰ ਭੈਣ ਜੀਆਂ 'ਚ ਇੰਨੀ ਤਾਕਤ ਹੈ ਇਕੱਲੇ ਲੜਨ ਦੀ, ਤਾਂ ਫਿਰ BJP ਕਿਉਂ ਡਰੀ, ਮਤਲਬ ਇੰਨਾ ਡਰ ਕੇ ਚੱਲਦੀ ਹੈ? ਉਹ 38 ਪਾਰਟੀਆਂ ਇਕੱਠੀਆਂ ਕਿਉਂ ਕਰੀ? ਜੇ ਕਾਂਗਰਸ 200 ਸਾਲ ਪੁਰਾਣੀ ਪਾਰਟੀ 25-26 ਪਾਰਟੀਆਂ ਨੂੰ ਇਕੱਠੀਆਂ ਕਰ ਰਹੀ ਹੈ, ਸਮਾਜਵਾਦੀ ਪਾਰਟੀ ਦੂਸਰਿਆਂ ਨਾਲ ਜਿਹੜਾ ਹੈ ਗੱਠਜੋੜ ਕਰਨ ਨੂੰ ਤਿਆਰ ਆ, TMC ਗੱਠਜੋੜ ਕਰਨ ਨੂੰ ਤਿਆਰ ਆ, ਹੋਰ ਅਨੇਕਾਂ ਦਲ, 26 ਦਲ ਇੱਕ ਪਾਸੇ ਨੇ, 38 ਦਲ ਇੱਕ ਪਾਸੇ ਨੇ, ਪਰ ਮਾਇਆਵਤੀ ਜੀ ਸਾਡੇ ਉਹ ਕਹਿੰਦੇ ਜੀ ਨਹੀਂ ਜੀ ਹਮ ਤੋ ਅਕੇਲੇ ਚਲेंगे। ਇਸ ਦਾ ਮਤਲਬ ਸਪਸ਼ਟ ਇਹ ਆ, ਸਾਰੇ ਮੀਡੀਆ 'ਚ ਗੱਲ ਫੈਲੀ ਹੋਈ ਹੈ ਕਿ ਮਾਇਆਵਤੀ ਜੀ ਤਾਂ ਸਿਰਫ ਤੇ ਸਿਰਫ ਆਪਦੇ ਕੀਤੇ ਹੋਏ ਘਪਲਿਆਂ ਨੂੰ ਬਚਾ ਰਹੀ ਹੈ। ਅਸੀਂ ਸਪਸ਼ਟ ਤੌਰ ਤੇ ਕਹਾਂਗੇ ਕਿ ਬਾਕੀ ਵੀ ਭੈਣ ਜੀ ਦੂਸਰਿਆਂ ਨੂੰ ਨਹੀਂ ਦੇਖ ਰਹੇ, ਉਹਨਾਂ ਨੂੰ ਆਪਣਾ ਪਰਿਵਾਰ ਵਧਾਉਣਾ ਅੱਗੇ ਜ਼ਿਆਦਾ ਚੰਗਾ ਲੱਗਦਾ। ਅੱਜ ਕੱਲ੍ਹ ਉਹਨਾਂ ਨੇ ਰਾਸ਼ਟਰੀ ਪੱਧਰ ਤੇ ਆਪਣਾ ਭਤੀਜਾ ਪ੍ਰਮੋਟ ਕਰ ਦਿੱਤਾ ਹੈਗਾ, ਠੀਕ ਆ, ਉਹ ਖਾਨਦਾਨ ਅੱਗੇ ਵਧ ਜੂਗਾ, ਪਰ SC ਭਾਈਚਾਰਾ ਜਿਹੜਾ ਬਹੁਜਨ ਸਮਾਜ ਆ, ਉਸ ਦੀ ਜਿਹੜੀ ਬਣਦਾ ਸਤਿਕਾਰ ਆ ਉਹ ਨਹੀਂ ਮਿਲਣਾ।
ਕਿਉਂਕਿ ਜਿੰਨਾ ਚਿਰ ਸੱਤਾ 'ਚ ਨਹੀਂ ਆਵਾਂਗੇ, ਸਾਡੇ ਬਹੁਤ ਜ਼ਿਆਦਾ ਨੇਤਾ ਸੱਤਾ 'ਚ ਨਹੀਂ ਆਉਣਗੇ, ਉਹ ਪਾਵਰਾਂ 'ਚ ਨਹੀਂ ਆਉਣਗੇ, ਓਨਾ ਚਿਰ ਸਮਾਜ ਦਾ ਜਿਹੜਾ ਸਤਿਕਾਰ ਨਹੀਂ ਮਿਲੂਗਾ। ਇਸ ਗੱਲ ਨੂੰ ਸਮਝੋ ਤੁਸੀਂ, ਜਿਹੜਾ Valmiki Majhbi sikh ਭਾਈਚਾਰਾ ਉਹ ਇਸ ਗੱਲ ਨੂੰ ਨਹੀਂ ਸਮਝ ਰਿਹਾ। ਅਸੀਂ ਇਕੱਠੇ ਹੀ ਨਹੀਂ ਹੋ ਰਹੇ, ਹੁਣ ਤੱਕ ਇੱਕ ਵੀ ਮੀਟਿੰਗ ਨਹੀਂ ਹੋਈ ਜਿਹੜੀ ਕਿ ਹੋਣੀ ਬਹੁਤ ਜ਼ਰੂਰੀ ਸੀ। ਪੰਜਾਬ ਦੀਆਂ 13 ਲੋਕ ਸਭਾ ਦੇ ਵਿੱਚੋਂ ਘੱਟੋ ਘੱਟ ਸਾਨੂੰ ਜਿਹੜੀਆਂ 3 ਸੀਟਾਂ ਆਉਂਦੀਆਂ ਨੇ ਐਸਸੀ ਦੀਆਂ, ਐਸਸੀ ਦੇ ਵਿੱਚੋਂ ਇੱਕ ਸੀਟ ਮਜ਼੍ਹਬੀ ਸਿੱਖਾਂ ਨੂੰ ਕਿਹੜੀ ਮਿਲਣੀ ਹੈ? ਮੈਂ ਫਰੀਦਕੋਟ ਤੋਂ ਜੇ ਦੇਖਿਆ ਜਾਵੇ ਤਾਂ ਫਰੀਦਕੋਟ ਦੇ ਉੱਤੇ ਆਪਣੀ ਪੱਕੀ ਦਾਅਵੇਦਾਰੀ ਬਣਦੀ ਹੈ। ਸਭ ਤੋਂ ਵੱਧ Majhbi sikh ਵੋਟ ਜਿਹੜੀ ਫਰੀਦਕੋਟ ਪਾਰਲੀਮੈਂਟ ਦੇ ਉੱਤੇ ਹੈ। ਵੈਸੇ ਮਾਲਵੇ ਦੀਆਂ 65 ਦੀਆਂ 65 ਸੀਟਾਂ ਜਿਹੜੀਆਂ ਹੈ, ਇੱਥੇ ਸਭ ਤੋਂ ਵੱਧ Majhbi sikh ਵੋਟ ਹੈ, ਪਰ ਸਾਡੇ Majhbi sikh ਨੇਤਾ ਨੇ ਜਿਹੜੇ ਉਹ ਉਸ ਤਰੀਕੇ ਨਾਲ ਇਕੱਤਰ ਨਹੀਂ ਹੁੰਦੇ, ਇਕੱਠੇ ਹੋ ਕੇ ਮੀਟਿੰਗਾਂ ਨਹੀਂ ਕਰਦੇ, ਕੋਈ ਸਾਂਝੇ ਪ੍ਰੋਗਰਾਮ ਨਹੀਂ ਉਲੀਕਦੇ, ਜਿਹਦੇ ਨਾਲ ਸਰਕਾਰ ਸਾਡੀ ਮਰਜ਼ੀ ਤੋਂ ਬਿਨਾਂ, ਸਾਡੇ ਲੀਡਰਾਂ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਹੈ ਸਾਡੇ ਜਿਹੜੇ ਕੈਂਡੀਡੇਟ ਨੂੰ ਇਗਨੋਰ, ਮਤਲਬ ਉਹ ਮੈਦਾਨ 'ਚ ਨਾ ਲਿਆਉਣ। ਤਾਂ ਜਿਹੜਾ ਜਿਹੜਾ ਜਿਸ ਲੀਡਰ ਨੂੰ Majhbi sikh ਗਰੁੱਪ ਪਸੰਦ ਕਰਨ, ਉਹ ਲੀਡਰ ਨੂੰ ਇੱਥੋਂ ਉਭਾਰਿਆ ਜਾਣਾ ਚਾਹੀਦਾ। ਕਮ ਸੇ ਕਮ Majhbi sikh ਕਮਿਊਨਿਟੀ ਦਾ MP ਇੱਥੋਂ ਜ਼ਰੂਰ ਹੋਣਾ ਚਾਹੀਦਾ ਹੈ। ਇੱਥੇ ਸਭ ਤੋਂ ਵੱਧ ਸਾਡੀ ਤਾਕਤ ਹੈ। ਇੱਥੋਂ ਜਿੰਨਾ ਚਿਰ ਗੁਲਸ਼ਨ ਪਰਿਵਾਰ ਰਿਹਾ ਜਾਂ ਉਸ ਤੋਂ ਬਾਅਦ ਇੱਕ ਅੱਧੀ ਵਾਰ ਮਤਲਬ ਕੇਵਲ ਸਿੰਘ MP ਜੀ ਰਹੇ ਨੇ, ਇੱਥੇ ਬਹੁਤੀ ਜਿਹੜੀ ਫਰੀਦਕੋਟ ਦੇ ਉੱਤੇ ਸਾਡੀ ਪਕੜ ਉਨੀ ਮਜ਼ਬੂਤ ਨਹੀਂ ਰਹੀ ਜਿਹੜੀ ਕਿ ਹੋਣੀ ਚਾਹੀਦੀ ਆ। ਅੱਜ ਦੇ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਅਸੀਂ ਇਹ ਗੱਲ ਨਹੀਂ ਕਰ ਰਹੇ, ਇਹ ਸਾਡੇ ਲਈ ਬੜੀ ਦੁਖਦਾਈ ਗੱਲ ਆ। ਸੋ ਉਮੀਦ ਕਰਦਾ ਮੈਂ ਜਲਦੀ ਤੋਂ ਜਲਦੀ ਸਾਡੀਆਂ ਸਾਰੀਆਂ ਜਿਹੜੀਆਂ ਹੈ ਧਿਰਾਂ ਨੇ, ਸਾਡੇ ਸਾਰੇ ਗਰੁੱਪ ਨੇ ਜਿਹੜੇ ਉਹ ਇਕੱਠੇ ਹੋਣ ਤੇ ਇੱਕ ਜਿਹੜਾ ਪਲੇਟਫਾਰਮ ਬਣਾਉਣ, ਚਾਹੇ ਕੋਈ ਵੀ ਪਾਰਟੀ ਜਿਹੜੀ ਹੈ ਸਾਨੂੰ ਬਣਦਾ ਸਨਮਾਨ ਦਿੰਦੀ ਹੈ ਉਸ ਨੂੰ ਸਮਰਥਨ ਕਰਨ। ਇਹ ਸਾਰਿਆਂ ਨੇ ਇਕੱਠੇ ਬੈਠ ਕੇ ਸੋਚਣਾ। ਮੇਰਾ ਕੰਮ ਸਿਰਫ ਤੇ ਸਿਰਫ ਸਾਡਾ ਫਰਜ਼ ਸੀ ਕੌਮ ਦੇ ਲੋਕਾਂ ਨੂੰ, ਆਗੂਆਂ ਨੂੰ ਆਗਾਹ ਕਰਨਾ। ਇਹ ਲੋਕ ਸਭਾ ਦੀ ਗੱਲ ਸੀ। ਦੂਸਰੀ ਗੱਲ ਆ ਸਾਥੀਓ ਸਰਪੰਚੀ ਦੀ, ਪੰਚਾਇਤੀ ਚੋਣਾਂ ਦੀ। ਪੰਜਾਬ ਦੇ ਵਿੱਚ 12,500 ਪਿੰਡ ਨੇ। ਅਸੀਂ ਇਹ ਅੰਦਾਜ਼ਾ ਲਾਓ, ਅਸੀਂ ਦੇਖੋ ਸਾਡੇ ਗਰੁੱਪਾਂ ਰਾਹੀਂ ਅੱਜ ਸੋਸ਼ਲ ਮੀਡੀਆ ਸ਼ਾਮ ਤੱਕ ਜੇ ਰਿਪੋਰਟ ਚਾਹੀਏ ਤਾਂ ਆ ਸਕਦੀ ਹੈ। ਜੇ ਅਸੀਂ ਇਕੱਠੇ ਬੈਠ ਜਾਈਏ, ਇੱਕ ਮੀਟਿੰਗ 'ਚ ਅਸੀਂ ਇਕੱਠੇ ਬੈਠ ਜਾਈਏ, ਅਸੀਂ ਜਾ ਕੇ ਉੱਥੇ ਪਤਾ ਕਰੀਏ, ਸਾਰੇ ਸਾਥੀਆਂ ਦੀਆਂ ਵੱਖ-ਵੱਖ ਏਰੀਆ ਦੀਆਂ ਡਿਊਟੀਆਂ ਲਾਈਏ ਕਿ ਕਿਹੜੇ ਏਰੀਏ 'ਚ Valmiki Majhbi sikh ਭਾਈਚਾਰਾ ਕਿੱਥੇ ਵੱਧ ਹੈ। ਪਿੰਡਾਂ ਦੀ ਗੱਲ ਆ ਤਾਂ 12,500 ਪਿੰਡ ਦੇ ਵਿੱਚੋਂ ਸਾਡੇ ਜਿਹੜੇ ਹੈ ਮਾਲਵੇ ਦੇ ਪਿੰਡਾਂ ਦੇ ਵਿੱਚ ਵੱਡੀ ਗਿਣਤੀ 'ਚ Majhbi sikh ਭਾਈਚਾਰਾ ਰਹਿੰਦਾ। ਜਿੱਥੇ ਜਿੱਥੇ ਸਾਡੀ ਗਿਣਤੀ ਵੱਧ ਆ, ਉੱਥੇ ਉੱਥੇ ਅਸੀਂ ਆਪਣੇ ਪੜ੍ਹੇ ਲਿਖੇ ਸਰਪੰਚਾਂ ਨੂੰ ਖੜ੍ਹੇ ਕਰੀਏ। ਸਾਡੇ ਜਿਹੜੇ ਮੈਂਬਰਸ ਨੇ, ਜਿਹੜੇ ਸਿਆਣੇ ਮੈਂਬਰ ਨੇ, ਪੜ੍ਹੀਆਂ ਲਿਖੀਆਂ ਕੁੜੀਆਂ ਮੈਂਬਰ ਉਹ ਬਣਨ, ਨਾ ਕਿ ਅਸੀਂ ਇੱਕ ਆਪਸੀ ਜਿਹੜੀ ਰੰਜਿਸ਼ ਰੱਖ ਕੇ ਅਸੀਂ ਇੱਕ ਚੰਗੇ ਸਿਆਣੇ ਬੰਦੇ ਨੂੰ ਅਸੀਂ ਪਾਸੇ ਕਰ ਦਿੰਦੇ ਹਾਂ ਅਤੇ ਉਹਦੀ ਥਾਂ 'ਤੇ ਇੱਕ ਅਨਪੜ੍ਹ ਬੰਦਾ ਜਿਹੜਾ ਹੈ ਬਸ ਉਹ ਸਾਨੂੰ ਨਿੱਕੇ ਨਿੱਕੇ ਕੰਮ ਸਾਡੀ ਗੱਲ ਸੁਣਦਾ ਰਹਿੰਦਾ, ਸਾਨੂੰ ਲੰਗਰ ਲਵਾ ਲਏ, ਸਾਡੀ ਧਰਮਸ਼ਾਲਾ 'ਚ ਇਕੱਠੇ ਹੋ ਗਏ, ਅਸੀਂ ਇੱਕ ਦੂਸਰੇ ਨਾਲ ਭੋਗਾਂ 'ਤੇ ਚਲੇ ਗਏ, ਹੈ ਨਾ ਜੀ। ਇੱਕ ਬੰਦਾ ਚੰਗਾ ਜੀ, ਇਹ ਸਾਡੇ ਨਾਲ ਵਿਆਹ ਸਾਹੇ 'ਚ ਆਉਂਦਾ, ਇੱਥੇ ਬੈਠ ਕੇ ਸਾਡੇ ਵਿੱਚ ਖਾਂਦਾ ਪੀਂਦਾ, ਜਿਹੜਾ ਉਹਦੇ ਮੁਕਾਬਲੇ ਜਿਹੜਾ ਦੂਸਰਾ ਬੰਦਾ ਉਹ ਪੜ੍ਹਿਆ ਲਿਖਿਆ ਹੈ, ਉਹਦਾ ਆਪਦਾ ਬਿਜ਼ਨਸ ਹੈ, ਉਸ ਦੇ ਕੋਲੇ ਟਾਈਮ ਘੱਟ ਹੈ, ਉਹ ਸਮਾਜ ਨਾਲ ਓਨਾ ਵਿਚਰਦਾ ਨਹੀਂ ਆ, ਪਰ ਉਹ ਸਮਾਜ ਦੇ ਲਈ ਪ੍ਰਤੀ ਸਿਆਣੀਆਂ ਗੱਲਾਂ ਦਾ ਉਹਨੂੰ ਜ਼ਰੂਰ ਪਤਾ ਕਿ ਸਮਾਜ ਦਾ ਵਿਕਾਸ ਕਿੱਦਾਂ ਹੋਣਾ। ਅਸੀਂ ਉਹਨਾਂ ਬੰਦਿਆਂ ਨੂੰ ਜਿਹੜਾ ਹੈ ਅੱਗੇ ਨਹੀਂ ਲਿਆਉਂਦੇ। ਸਮਾਜ ਦੀ ਬਿਹਤਰੀ ਲਈ ਸਿਆਣੇ, ਪੜ੍ਹੇ ਲਿਖੇ, ਸਮਰੱਥ ਲੋਕਾਂ ਨੂੰ ਹੀ ਅੱਗੇ ਆਉਣਾ ਪੈਣਾ। ਕਿਸੇ ਵੀ ਕਮਿਊਨਿਟੀ ਦਾ ਵਿਕਾਸ ਆ ਜਿਹੜਾ, ਉਸ ਦੇ ਵਿੱਚ ਯੋਗ ਲੋਕ ਜਦੋਂ ਉਹਦੇ ਬਾਰੇ ਕੰਮ ਕਰਦੇ ਨੇ ਤਾਂ ਫਿਰ ਉਹ ਕਮਿਊਨਿਟੀ ਉੱਠਦੀ ਹੈ। ਆਮ ਜਿੰਨਾ ਵੀ ਕੰਮ ਹੋ ਰਿਹਾ, ਜਿਹੜੇ ਮਰਜ਼ੀ ਸਮਾਜ ਨੂੰ ਦੇਖ ਲਓ, ਅਗਰਵਾਲ ਭਾਈਚਾਰੇ ਦੀ ਗੱਲ ਕਰ ਲਓ, ਜੋ ਉੱਥੇ ਵੀ ਜਿਹੜੇ ਸਮਰੱਥ ਅਗਰਵਾਲ ਨੇ, ਵੱਡੇ ਵੱਡੇ ਚੰਗੇ ਆਰਥਿਕ ਪੱਖੋਂ ਸਾਊਂਡ ਨੇ, ਉਹ ਮੋਟਾ ਦਾਨ ਦਿੰਦੇ ਨੇ, ਮੋਟੀਆਂ ਗੱਲਾਂ ਕੰਮ ਕਰਦੇ ਨੇ ਉਹ, ਠੀਕ ਆ, ਫੰਡਿੰਗ ਕਰਦੇ ਨੇ ਤੇ ਉਹਨਾਂ ਦੀ ਗੱਲ ਵੀ ਸੁਣਦੇ। ਐਵੇਂ ਚ ਜ਼ਿਮੀਂਦਾਰ ਸਮਾਜ ਸਾਡਾ ਜਿਹੜਾ ਜ਼ਿਮੀਂਦਾਰ ਭਾਈ ਆ, ਕਿਸਾਨ ਨੇ, ਉਹ ਵੱਡੇ ਕਿਸਾਨ ਉਹਨਾਂ ਦੀ ਗੱਲ ਕਰਦੇ ਨੇ, ਉਹਨਾਂ ਤੇ ਪੈਸਾ ਲਾਉਂਦੇ ਨੇ ਤੇ ਥੱਲੜਾ ਸਮਾਜ ਆ ਜਿਹੜਾ ਉਹਨਾਂ ਦੀ ਗੱਲ ਸੁਣਦਾ। ਫਿਰ ਸਾਡਾ Majhbi sikh ਸਮਾਜ ਇਸ ਤਰ੍ਹਾਂ ਕਿਉਂ ਨਹੀਂ ਸਿੱਖਦਾ? ਦੋਸਤੋ, 12.5% ਐਕਟ ਦੇ ਤਹਿਤ ਜੇ ਅਸੀਂ ਗੱਲ ਕਰੀਏ ਤਾਂ ਸਾਡੀ ਰਾਜਨੀਤਿਕ ਹਿੱਸੇਦਾਰੀ ਕਿੰਨੀ ਬਣਦੀ ਹੈ? ਇਸ ਵਕਤ 34 MLA ਨੇ। ਜੇਕਰ SC ਸੀਟਾਂ ਭਰਨ ਵੇਲੇ, SC ਕੋਟੇ ਦੀਆਂ ਸੀਟਾਂ ਭਰਨ ਵੇਲੇ ਸਾਨੂੰ ਅੱਧੀਆਂ ਸੀਟਾਂ ਮਿਲਦੀਆਂ ਨੇ, ਤੇ ਫਿਰ ਰਾਜਨੀਤਿਕ ਸੀਟਾਂ ਭਰਨ ਵੇਲੇ ਸਾਨੂੰ ਅੱਧੀਆਂ ਸੀਟਾਂ ਕਿਉਂ ਨਹੀਂ ਮਿਲਦੀਆਂ? ਮੌਜੂਦਾ ਵਿਧਾਨ ਸਭਾ ਦੇ ਵਿੱਚ, ਮੌਜੂਦਾ ਸਰਕਾਰ ਦੇ ਵਿੱਚ ਸਾਡੇ ਕੋਲੇ ਸਿਰਫ 7 MLA ਨੇ ਤੇ ਦੂਸਰੇ ਪਾਸੇ 26 MLA ਨੇ, 27 MLA, 34 MLA ਕੁੱਲ ਜਿੱਤੇ ਹੋਏ ਨੇ SC। ਐਸਸੀਆਂ ਚੋਂ 7 ਇੱਧਰ ਨੇ, ਇੱਕ ਦੋ ਮੇਰਾ ਖਿਆਲ ਆਪੋਜੀਸ਼ਨ 'ਚ ਹੋਣਗੇ, 8-9 ਹੋ ਸਕਦੇ ਨੇ। 10 ਸੀਟਾਂ ਸਾਡੀਆਂ ਘੱਟੋ ਘੱਟ ਜੇ ਇਕੱਲੇ ਰੂਲਿੰਗ ਪਾਰਟੀ ਦੇ MLA ਦੇ ਮੁਤਾਬਕ ਕਰ ਲਈਏ ਤਾਂ ਸਾਡੇ ਇੱਥੇ ਜਿਹੜੇ ਹੈਗੇ ਆ 10 MLA ਘੱਟ ਨੇ। ਜੇਕਰ ਸਾਡੇ MLA 10 ਹੋਰ ਹੁੰਦੇ, 7 ਦੀ ਥਾਂ ਤੇ 17 MLA Mazhabi Sikh ਜਾਂ Valmiki ਹੁੰਦੇ, ਤਾਂ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ ਆ, ਉਹ ਹੁਣ ਤੱਕ ਸਾਡੇ ਪੱਖ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ, ਉਹ ਚਾਹੇ ਅਸੀਂ ਹਰੀਸ਼ ਸਾਲਵੇ ਨੂੰ ਕਹੀਏ, ਚਾਹੇ ਅਸੀਂ ਮੁਕੁਲ ਰੋਹਤਗੀ ਦੀ ਗੱਲ ਕਰਦੇ, ਚਾਹੇ ਅਸੀਂ ਰਣਜੀਤ ਕੁਮਾਰ ਹੁਣਾਂ ਦੀ ਗੱਲ ਕਰਦੇ, ਤਾਂ ਸਾਡੇ MLA ਇਕੱਠੇ ਹੋ ਕੇ ਜਾਂਦੇ, ਉਹ ਗੱਲ ਕਰਦੇ, ਤਾਂ ਸਾਨੂੰ ਬਣਦੇ ਜਿਹੜੇ ਵਕੀਲ ਸੀ, ਜਿਹੜੇ ਡਿਜ਼ਰਵ ਕਰਦੇ ਆ, ਵੱਡਾ ਥਾਂ ਰੱਖਦੇ ਆ ਸੁਪਰੀਮ ਕੋਰਟ 'ਚ, ਉਹ ਮਿਲਦੇ। ਇਹ ਸਾਡੀ ਪਹਿਲੀ ਹਾਰ ਆ। ਅਸੀਂ ਇਸ ਤੋਂ ਸਬਕ ਸਿੱਖਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਹੁਣ ਅਸੀਂ ਦੇਖਣਾ 12,500 ਪਿੰਡਾਂ ਦੇ ਵਿੱਚੋਂ ਸਾਡੇ ਕਿੰਨੇ sarpanch ਬਣਨੇ ਚਾਹੀਦੇ ਹਨ। ਇਹਨੂੰ ਡਿਵਾਈਡ ਕਰ ਲਓ, 12.5 ਨੂੰ 8 ਤੇ ਵੰਡ ਲਓ। ਸਾਥੀ, ਇਹਨੂੰ 12,500 ਪਿੰਡਾਂ ਨੂੰ 8 ਤੇ ਭਾਗ ਕਰਕੇ ਦੇਖ ਲਓ ਤਾਂ ਸਾਡੀ ਜਿਹੜੀ ਗਿਣਤੀ ਸਾਹਮਣੇ ਆ ਜਾਊਗੀ, ਸਾਨੂੰ ਕਿੰਨੇ sarpanch ਚਾਹੀਦੇ ਨੇ। ਓਨੇ sarpanch ਸਾਡੇ ਹੋਣੇ ਚਾਹੀਦੇ, ਉਸ ਤੋਂ ਵੱਧ sarpanch ਖੜੇ ਕਰੋ।
ਜੇ ਅਸੀਂ ਵੱਧ sarpanch ਖੜ੍ਹੇ ਕਰਾਂਗੇ, ਉਹਦੇ 'ਚ ਕੁਝ sarpanch ਸਾਡੇ ਹਾਰਨਗੇ। ਘੱਟੋ ਘੱਟ ਸਾਡੇ sarpanch ਤੇ ਮੈਂਬਰ ਕਿੰਨੇ ਹੋਣੇ ਚਾਹੀਦੇ ਆ ਸਮਾਜ ਦੇ ਵਿੱਚ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਸੋ ਅੱਜ ਦੀ ਵੀ ਜਿਹੜੀ ਵੀਡੀਓ ਸੀ, ਉਹ ਸਪੈਸ਼ਲੀ ਮੈਂ Majhbi sikh ਭਾਈਚਾਰੇ ਦੇ ਸਾਰੇ ਗਰੁੱਪਾਂ ਨੂੰ ਪੰਜਾਬ ਦੇ ਵਿੱਚ ਪਹੁੰਚਾਉਣੀ ਚਾਹੁੰਦਾ, ਹਰ ਪਿੰਡ ਦੇ ਵਿੱਚ ਪਹੁੰਚਾਉਣੀ ਚਾਹੁੰਦਾ। ਸਾਡੇ ਸਾਰੇ ਆਗੂਆਂ ਕੋਲੇ ਜਾਣੀ ਚਾਹੀਦੀ ਆ, ਪੜ੍ਹੇ ਲਿਖੇ ਲੋਕਾਂ ਕੋਲੇ ਜਾਣੀ ਚਾਹੀਦੀ ਆ, ਸਾਰੇ ਮੁਲਾਜ਼ਮ ਇਸ 'ਤੇ ਧਿਆਨ ਦੇਣ ਅਤੇ ਸਾਡੇ ਸੰਗਠਨਾਂ ਨਾਲ ਸੰਪਰਕ ਕਰਨ, ਉਹਨਾਂ ਨੂੰ ਫੋਨਾਂ ਦੇ ਉੱਤੇ ਅਗਾਹ ਕਰਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਉਹ ਭਾਈ Election ਦੀ ਤਿਆਰੀ ਕਰੋ। ਸਿਆਣੇ ਮੁੰਡੇ ਨੂੰ ਸਿਲੈਕਟ ਕਰਕੇ ਜਾਂ ਲੇਡੀਜ਼ ਨੂੰ, ਜਿੱਥੇ ਰਿਜ਼ਰਵ ਲੇਡੀਜ਼ ਉੱਥੇ ਚੰਗੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਲੈ ਕੇ ਆਓ ਅੱਗੇ, ਉਹ ਤਾਂ ਜੋ ਸਾਡੇ ਲਈ ਜਿਹੜੀਆਂ ਅੱਛੀਆਂ ਅੱਛੀਆਂ ਸਕੀਮਾਂ ਨੇ ਅਸੀਂ ਉਹ ਲਿਆ ਸਕੇ। ਕਿਉਂਕਿ ਪੰਚਾਇਤ ਹੀ ਸਭ ਤੋਂ ਵੱਡੀ ਗੱਲ ਹੁੰਦੀ ਹੈ। ਜੇ sarpanch ਚੰਗਾ ਹੈ, ਪੰਚਾਇਤ ਦੇ ਮੈਂਬਰ ਚੰਗੇ ਹਨ, ਤਾਂ ਉਹ ਬਹੁਤ ਸਾਰੀਆਂ ਜਿਹੜੀਆਂ ਸਰਕਾਰੀ ਯੋਜਨਾਵਾਂ ਹਨ ਉਹ ਸਾਡੇ ਲਈ ਲੈ ਕੇ ਆ ਸਕਦੇ ਆ। ਜਿਵੇਂ ਕਿ ਦੇਖੋ ਤੁਸੀਂ ਸੈਲਫ ਹੈਲਪ ਗਰੁੱਪਾਂ ਦੀ ਗੱਲ ਹੈ, ਸਾਡੇ ਨੌਜਵਾਨਾਂ ਨੂੰ ਲੋਨ ਦਿਵਾਉਣੇ ਨੇ, ਉਹਨਾਂ ਨੂੰ ਕਿੱਤਾ ਮੁਖੀ ਕੋਰਸ ਕਰਾਉਣੇ ਨੇ, ਉਹਨਾਂ ਨੂੰ ਬਿਜ਼ਨਸ 'ਚ ਲੈ ਕੇ ਆਉਣਾ, ਉਹ ਸਾਡੇ ਸਰਪੰਚਾਂ ਨੂੰ ਪਤਾ ਹੋਣਾ, ਉਹਨਾਂ ਨੇ ਤਾਂ ਦੱਸਣਾ, ਉਹਨਾਂ ਨੇ ਤਾਂ ਡੀਸੀਆਂ ਨਾਲ ਜਾ ਕੇ ਬੈਠਣਾ ਗਾ, ਉਹੀ ਤਾਂ ਉਹਨਾਂ ਤੋਂ ਲੈ ਕੇ ਆਉਣਗੇ। ਜੇ ਫਿਰ ਸਾਡੇ ਪੜ੍ਹੇ ਲਿਖੇ sarpanch ਹੋਣਗੇ ਤਾਂ ਹੀ ਤਾਂ ਉਹ ਆਫੀਸਰ ਸਾਹਿਬਾਨਾਂ ਨਾਲ ਗੱਲ ਕਰਨਗੇ, ਵੈਲਫੇਅਰ ਅਫਸਰ ਨਾਲ ਗੱਲ ਕਰਨਗੇ। ਸਾਡੇ ਸਰਪੰਚਾਂ ਨੂੰ ਤਾਂ ਵਜ਼ੀਫੇ ਸਕੀਮਾਂ ਦਾ ਨਹੀਂ ਪਤਾ ਹੈ, ਕਾਲਜਾਂ 'ਚ ਉਹ ਕਿਵੇਂ ਜਾਣਗੇ, ਕਿਵੇਂ ਉਹ ਗੱਲ ਕਰਨਗੇ ਇੱਥੋਂ। ਸੋ ਸਾਰੀ ਗੱਲ ਪੜ੍ਹੇ ਲਿਖੇ ਬੰਦਿਆਂ ਦੀ ਹੋਣੀ ਚਾਹੀਦੀ ਹੈ। ਇਸ ਕੀ ਬਾਰ ਸਪੈਸ਼ਲੀ ਇਸ ਗੱਲ ਲਈ ਅਸੀਂ ਆਪਣੇ ਚੈਨਲ ਇੰਡੀਅਨ ਪੀਪਲ ਵੱਲੋਂ Ip lachhman sahota ਤੁਹਾਡਾ ਵੀਰ ਕੋਸ਼ਿਸ਼ ਕਰੂਗਾ ਕਿ ਵੱਧ ਤੋਂ ਵੱਧ ਆਪਣੇ ਸਮਾਜ ਦੇ ਜਿੱਥੇ ਜਿੱਥੇ sarpanch ਖੜ੍ਹੇ ਹੁੰਦੇ ਨੇ ਉਹਨਾਂ ਦੀ ਅਸੀਂ ਜਿਹੜੀ ਹੈ ਕਵਰਿੰਗ ਵੀ ਕਰਨੀ ਹੈ ਅਤੇ ਉਹਨਾਂ ਦੇ ਨਾਲ ਅਸੀਂ ਉਹਨਾਂ ਦੇ ਪੱਖ 'ਚ ਬੋਲਣਾ ਵੀ ਹੈ, ਅਸੀਂ ਉਹਨਾਂ ਦੀ ਸਪੋਰਟ ਵੀ ਕਰਨੀ ਆ ਅਤੇ ਵੱਧ ਤੋਂ ਵੱਧ ਸਾਡੇ ਹਿੱਸੇ ਦੇ sarpanch ਅਸੀਂ ਜਿਤਾ ਕੇ ਲਿਆਉਣੇ ਆ। ਦੂਸਰੀ ਗੱਲ, ਮੈਂ ਘੱਟੋ ਘੱਟ ਇੱਕ ਸੀਟ ਕਹਿਣਾ ਵੀ ਫਰੀਦਕੋਟ ਦੇ ਉੱਤੇ ਜਿੱਥੇ ਸਾਡਾ ਵੱਡੀ ਹਿੱਸੇਦਾਰੀ ਹੈ, ਇਸ ਸੀਟ 'ਤੇ ਕੋਈ Majhbi sikh ਸਰਦਾਰ ਕਿਸੇ ਵੀ ਮਤਲਬ ਪਾਰਟੀ ਜਦੋਂ ਆਪਦਾ ਕੈਂਡੀਡੇਟ ਲਿਆਵੇ ਤਾਂ ਉਹ ਇਸ ਗੱਲ ਦਾ ਖਿਆਲ ਰੱਖੇ ਕਿ ਇੱਥੇ ਇੱਕ Majhbi sikh ਨੂੰ ਲੈ ਕੇ ਆਉਣਾ। ਅਤੇ ਇਹ ਗੱਲ ਤਾਂ ਸਿੱਧ ਹੋਊਗੀ ਜੇਕਰ ਅਸੀਂ ਪੂਰੇ ਪੰਜਾਬ ਦੇ Valmiki ਤੇ Majhbi sikh ਜਿਹੜਾ ਹੈ ਉਹ ਇੱਥੇ ਆਪਦੀ ਦਾਅਵੇਦਾਰੀ ਪੇਸ਼ ਕਰਾਂਗੇ। ਅਤੇ ਕਿਉਂਕਿ ਇੱਕ ਸੀਟ ਸਾਡੀ ਦੁਆਬੇ 'ਚ ਜਾਂਦੀ ਹੈ, ਦੁਆਬੇ ਦੇ ਵਿੱਚ ਸਾਡਾ ਜਿਹੜਾ ਰਮਦਾਸੀਆ ਸਿੱਖ ਭਾਈਚਾਰਾ ਬਹੁਤ ਸਟਰੋਂਗ ਆ, ਉੱਥੇ ਬੜੇ ਸਿਆਣੇ ਸਿਆਣੇ ਬੰਦੇ MPs ਆਉਂਦੇ ਨੇ ਔਰ ਉਹ ਸਾਡੀ ਸਮੁੱਚੇ SBC ਭਾਈਚਾਰੇ ਦੀ ਜਿਹੜੀ ਹੈ ਸੁਰੱਖਿਆ ਕਰਦੇ ਨੇ। ਪਿਛਲੇ ਸਮੇਂ 'ਚ ਬਹੁਤ ਸਾਰੀਆਂ ਉਹਨਾਂ ਨੇ ਸਕੀਮਾਂ ਲਿਆਂਦੀਆਂ, ਪਰ ਫਰੀਦਕੋਟ ਏਰੀਏ ਦੇ ਵਿੱਚ ਜਿਹੜੀ ਹੈ ਬਣਦੀ ਸਾਨੂੰ ਹਿੱਸੇਦਾਰੀ ਉਹ Majhbi sikh ਭਾਈਚਾਰੇ ਨੂੰ ਚਾਹੀਦੀ ਹੈ। ਕਿਉਂਕਿ ਇੱਥੇ ਜਿੱਥੇ ਜਿਵੇਂ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਕਿਹਾ ਕਿ ਜਿਹਦੀ ਜਿੰਨੀ ਹਿੱਸੇਦਾਰੀ, ਜਿਹਦੀ ਜਿੰਨੀ ਸੰਖਿਆ ਭਾਰੀ, ਉਨੀ ਉਹਦੀ ਹਿੱਸੇਦਾਰੀ ਦੇ ਮੁਤਾਬਕ ਮਿਨੀਮਮ ਸਾਨੂੰ ਇੱਕ ਸੀਟ ਜਿਹੜੀ ਹੈ ਲੋਕ ਸਭਾ ਦੀ ਅਤੇ ਇੱਕ ਸੀਟ ਸਾਡੀ ਜਿਹੜੀ ਹੈ ਰਾਜ ਸਭਾ ਦੇ ਵਿੱਚੋਂ ਮਿਲਣੀ ਜ਼ਰੂਰੀ ਹੈ। ਅਤੇ ਸਰਪੰਚੀ ਦੇ ਵਿੱਚੋਂ 12.5% ਦੇ ਹਿਸਾਬ ਨਾਲ ਸਾਨੂੰ 8ਵੇਂ ਹਿੱਸੇ ਦੇ sarpanch ਚਾਹੀਦੇ ਨੇ। ਸੋ ਦੋਸਤੋ, ਇਸ ਦੇ ਉੱਤੇ ਕੰਮ ਕਰੀਏ, ਦੱਬ ਕੇ ਇਸ ਦੇ ਉੱਤੇ ਆਪਾਂ ਧਿਆਨ ਦਈਏ ਅਤੇ ਵੱਖ-ਵੱਖ ਥਾਵਾਂ ਤੋਂ ਰਿਪੋਰਟਾਂ ਇਕੱਠੀਆਂ ਕਰੀਏ।
ਆਪਣੀ ਗਿਣਤੀ ਲੈ ਕੇ ਆਈਏ ਸਾਹਮਣੇ, ਸਾਰੇ ਸੰਗਠਨ ਇਕੱਠੇ ਹੋਈਏ, ਸਮਾਜ ਦੀ ਬਿਹਤਰੀ ਲਈ ਕੰਮ ਕਰੀਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨੀਆਂ ਕੁ ਗੱਲਾਂ ਨਾਲ ਮੈਂ ਹੁਣ ਤੁਹਾਡੇ ਤੋਂ ਰਜ਼ਾ ਚਾਹੁੰਦਾ ਤੇ ਉਮੀਦ ਕਰਦਾ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ Majhbi sikh ਭਾਈਚਾਰੇ, Valmiki ਭਾਈਚਾਰੇ ਤੱਕ ਪਹੁੰਚਾਓਗੇ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ ਤੇ ਜਿਸ ਤਰ੍ਹਾਂ ਪਹਿਲਾਂ ਕਿਹਾ ਸੀ QR code ਦੇ ਰਹੇ ਮੂਹਰੇ ਤੇ ਉਹਦੇ ਵਿੱਚ ਸਾਨੂੰ ਮਦਦ ਵੀ ਕਰੋਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।